ਕੈਨੇਡੀਅਨ ਵਸਤਾਂ ਤੇ ਟੈਰਿਫ ਦੀ ਧਮਕੀ ਦੇ ਮੱਦੇਨਜ਼ਰ ਟਰੂਡੋ ਦੀ ਪ੍ਰੀਮੀਅਰਾਂ ਦੇ ਨਾਲ ਮੁਲਾਕਾਤ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ, ਟਰੰਪ ਦੀ ਟੈਰਿਫ ਧਮਕੀ ਕੈਨੇਡੀਅਨਾਂ ਤੇ ਅਮਰੀਕੀਆਂ ਦੇ ਲਈ ਨੁਕਸਾਨਦੇਹ। ਟੈਰਿਫ ਧਮਕੀਆਂ ਤੋਂ ਬਾਅਦ ਅਮਰੀਕੀ ਸਰਹੱਦ ਤੇ ਹੋਰ ਰਿਸੋਰਸਸ ਪੈਦਾ ਕਰ ਸਕਦਾ ਹੈ ਕੈਨੇਡਾ, ਕਈ ਹੋਰ ਉਪਾਵਾਂ ਤੇ ਫੈਸਲਾ ਹੋਣਾ ਅਜੇ ਬਾਕੀ। ਰਿਫਿਊਜੀ ਕੇਸ ਹਰ ਕੋਈ ਨਹੀਂ ਕਰ ਸਕਦਾ ਕਲੇਮ, ਇਮੀਗ੍ਰੇਸ਼ਨ ਲਾਇਰ ਨੇ ਦਿੱਤੀ ਜੈਨੂਅਨ ਰਿਫਿਊਜੀ ਕੇਸ ਲਗਾਉਣ ਸੰਬੰਧੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਡੋਨਲਡ ਟਰੰਪ ਦੇ ਵੱਲੋਂ ਕੈਨੇਡੀਅਨ ਵਸਤਾਂ ਦੇ ਉੱਤੇ ਭਾਰੀ ਟੈਰਿਫ ਲਗਾਉਣ ਦੀ ਜਿਹੜੀ ਧਮਕੀ ਦੇਣ ਤੋਂ ਬਾਅਦ ਉਹ ਆਪਣੇ ਸੂਬਾਈ ਤੇ ਖੇਤਰੀ ਹਮਰੁਤਬਾ ਦੇ ਨਾਲ ਮਿਲਣ ਦੇ ਲਈ ਸਹਿਮਤ ਹੋ ਗਏ ਨੇ। ਸੋਮਵਾਰ ਸ਼ਾਮ ਨੂੰ ਟਰੰਪ ਨੇ ਧਮਕੀ ਦਿੱਤੀ ਹੈ ਕਿ ਆਪਣੇ ਦਫ਼ਤਰ ਦੇ ਪਹਿਲੇ ਦਿਨ ਯਾਨੀ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹ ਕੈਨੇਡਾ ਤੇ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੀਆਂ ਵਸਤਾਂ ਤੇ ਪੱਚੀ ਪਰਸੈਂਟ ਟੈਰਿਫ ਲਗਾ ਦੇਣਗੇ। ਮੰਗਲਵਾਰ ਨੂੰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਟਰੂਡੋ ਨੇ ਕਿਹਾ ਹੈ ਕਿ ਉਹਨਾਂ ਦੀ ਇਸੇ ਹਫ਼ਤੇ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਦੀ ਯੋਜਨਾ ਹੈ, ਜਿਸ ਦੇ ਵਿੱਚ ਕੈਨੇਡਾ ਅਮਰੀਕਾ ਸਬੰਧਾਂ ਬਾਰੇ ਚਰਚਾ ਕੀਤੀ ਜਾਏਗੀ। ਟਰੂਡੋ ਨੇ ਕਿਹਾ ਹੈ ਕਿ ਇਹ ਇੱਕ ਅਜਿਹਾ ਰਸਤਾ ਹੈ ਜਿਸ ਬਾਰੇ ਅਸੀਂ ਜਾਣਦੇ ਹਾਂ ਕਿ ਇਸ ਤੇ ਕੰਮ ਕਰਨ ਦੇ ਲਈ ਕੁਝ ਸਮਾਂ ਲੱਗਦਾ ਹੈ ਤੇ ਅਸੀਂ ਇਹੀ ਕਰਾਂਗੇ। ਮਹੱਤਵਪੂਰਨ ਚੀਜ਼ਾਂ ਦੇ ਵਿੱਚੋਂ ਇੱਕ ਇਹ ਹੈ ਕਿ ਅਸੀਂ ਸਾਰੇ ਇਸ ਦੇ ਉੱਤੇ ਇਕੱਠੇ ਹੋ ਰਹੇ ਹਾਂ। ਟੀਮ ਕੈਨੇਡਾ ਪਹੁੰਚ ਕੇ ਹੀ ਜਿਹੜੀ ਹੈ ਉਹ ਕੰਮ ਕਰਦੀ ਹੈ। ਟਰੰਪ ਨੇ ਕਿਹਾ ਹੈ ਕਿ ਪੱਚੀ ਫੀਸਦੀ ਟੈਰਿਫ ਕੈਨੇਡਾ ਅਤੇ ਮੈਕਸੀਕੋ ਦੋਵਾਂ ਦੇ ਨਾਲ ਲੱਗਦੀਆਂ ਸਰਹੱਦਾਂ ਬਾਰੇ ਉਹਨਾਂ ਦੀਆਂ ਚਿੰਤਾਵਾਂ ਦੇ ਕਾਰਨ ਨੇ। ਉਧਰ ਟਰੰਪ ਦੇ ਟੈਰਿਫ ਲਗਾਉਣ ਨੂੰ ਬੀਸੀ ਪ੍ਰੀਮੀਅਰ ਡੇਵਿਡ ਈਬੀ ਨੇ ਅਮਰੀਕੀਆਂ ਤੇ ਕੈਨੇਡੀਅਨਸ ਦੇ ਲਈ ਬਰਾਬਰ ਦਾ ਨੁਕਸਾਨ ਦੱਸਿਆ ਹੈ। ਉਹਨਾਂ ਕਿਹਾ ਹੈ ਕਿ ਕੈਨੇਡਾ ਨੂੰ ਇਕੱਠੇ ਹੋਣ ਦੀ ਲੋੜ ਹੈ, ਆਟਵਾ ਨੂੰ ਡਟ ਕੇ ਸਟੈਂਡ ਲੈਣਾ ਚਾਹੀਦਾ ਹੈ। ਅਸੀਂ ਕਦੇ ਵੀ ਬੀਸੀ ਵਾਸੀਆਂ ਦੇ ਹੱਕਾਂ ਦੀ ਲੜਾਈ ਲਈ ਪਿੱਛੇ ਨਹੀਂ ਹਟਾਂਗੇ। ਈਬੀ ਨੇ ਕਿਹਾ ਹੈ ਕਿ ਟੈਰਿਫ ਸਰਹੱਦ ਦੇ ਦੋਵਾਂ ਪਾਸਿਆਂ ਦੇ ਕਾਮਿਆਂ ਦੇ ਲਈ ਵੀ ਵਿਨਾਸ਼ਕਾਰੀ ਹੋਣਗੇ। ਉਹਨਾਂ ਕਿਹਾ, ਦੋਹਾਂ ਮੁਲਕਾਂ ਦਾ ਵਪਾਰ ਪ੍ਰਮੁੱਖ ਤੌਰ ਦੇ ਉੱਤੇ ਹੁੰਦਾ ਹੈ, ਜਿਵੇਂ ਕਿ ਸੰਯੁਕਤ ਰਾਜ ਦੇ ਕਾਰੋਬਾਰਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਵੇਚਦਾ ਹੈ। ਅਸੀਂ ਫਰਾਂਸ, ਚੀਨ, ਜਾਪਾਨ ਤੇ ਯੂਨਾਈਟਿਡ ਕਿੰਗਡਮ ਤੇ ਸੰਯੁਕਤ ਨਾਲੋਂ ਕਿਤੇ ਜ਼ਿਆਦਾ ਅਮਰੀਕੀ ਚੀਜ਼ਾਂ ਖਰੀਦਦੇ ਹਾਂ। ਈਬੀ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਇਹ ਯਕੀਨੀ ਬਣਾਉਣ ਦੇ ਲਈ ਪੋਰਟ ਪੁਲਿਸ ਨੂੰ ਵਧਾਉਣ ਦੀ ਬਾਰ-ਬਾਰ ਮੰਗ ਕਰ ਰਹੀ ਹੈ ਕਿ ਬੀਸੀ ਸੂਬੇ ਦੇ ਵਿੱਚ ਜੀਵਨ ਨੂੰ ਬਿਹਤਰ ਬਣਾਉਣ ਦੇ ਲਈ ਜਿਹੜਾ ਉਹ ਯੂਐਸ ਦੇ ਨਾਲ ਗੱਲ ਜ਼ਰੂਰ ਕੀਤੀ ਜਾਏ। ਜੇਕਰ ਇਹ ਲਾਗੂ ਹੋ ਜਾਂਦਾ ਹੈ ਟੈਰਿਫ, ਤਾਂ ਹਰ ਰੋਜ਼ ਡਾਲਰ ਦੋ ਬਿਲੀਅਨ ਤੋਂ ਵੱਧ ਸਰਹੱਦ ਪਾਰ ਕਰਨ ਦੇ ਨਾਲ ਵੱਡੇ ਪੱਧਰ ਤੇ ਆਰਥਿਕ ਰੁਕਾਵਟਾਂ ਪੈਦਾ ਹੋਣਗੀਆਂ। ਟਰੰਪ ਦੇ ਦਫ਼ਤਰ ਦੇ ਵਿੱਚ ਪਹਿਲੇ ਕਾਰਜਕਾਲ ਦੇ ਦੌਰਾਨ ਕੈਨੇਡਾ ਨੇ ਸਟੀਲ ਤੇ ਐਲੂਮੀਨੀਅਮ ਵਿਵਾਦ ਤੇ ਟੈਰਿਫ ਦੇ ਬਦਲੇ ਨਾਲ ਜਵਾਬੀ ਹਮਲਾ ਕੀਤਾ ਸੀ। ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਵਿੱਤ ਮੰਤਰੀ ਜਿਹੜੇ ਕ੍ਰਿਸਟੀਆ ਫਰੀਲੈਂਡ ਨੇ, ਉਹਨਾਂ ਨੇ ਸੰਕੇਤ ਦਿੱਤਾ ਹੈ ਕਿ ਉਹ ਇਸ ਨੂੰ ਦੁਬਾਰਾ ਕਰਨ ਦੇ ਲਈ ਤਿਆਰ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਕੈਨੇਡਾ ਅਮਰੀਕੀ ਸਰਹੱਦ ਤੇ ਕਈ ਉਪਾਵਾਂ ਦੇ ਉੱਤੇ ਵਿਚਾਰ ਕਰ ਰਿਹਾ ਹੈ, ਜਿਸ ਦੇ ਵਿੱਚ ਵਾਧੂ ਸਰੋਤਾਂ ਨੂੰ ਵੀ ਤੈਨਾਤੀ ਤੈਨਾਤ ਜਿਹੜਾ ਉਹ ਕਰਨਾ ਸ਼ਾਮਿਲ ਹੈ। ਇਹ ਖਬਰ ਅਮਰੀਕੀ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੀਆਂ ਵਸਤਾਂ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੀ ਧਮਕੀ ਤੋਂ ਬਾਅਦ ਆਈ ਹੈ। ਟਰੰਪ ਨੇ ਸੋਮਵਾਰ ਸ਼ਾਮ ਨੂੰ ਕਿਹਾ ਸੀ ਕਿ ਬਾਰਡਰ ਪਾਰ ਤੋਂ ਅਮਰੀਕਾ ਦੇ ਵਿੱਚ ਪਹੁੰਚਦੀਆਂ ਡਰੱਗਜ਼ ਤੇ ਗੈਰ ਕਾਨੂੰਨੀ ਪ੍ਰਵਾਸ ਨੂੰ ਨੱਥ ਪਾਉਣ ਦੇ ਲਈ ਉਹ ਅਜਿਹਾ ਕਰ ਰਹੇ ਨੇ। ਅਮਰੀਕੀ ਬਾਰਡਰ ਅਧਿਕਾਰੀਆਂ ਦੇ ਅਨੁਸਾਰ ਸਤੰਬਰ ਨੂੰ ਖਤਮ ਹੋਏ ਉਹਨਾਂ ਦੇ ਵਿੱਤੀ ਸਾਲ ਦੇ ਦੌਰਾਨ ਉਹਨਾਂ ਦਾ ਕੈਨੇਡਾ ਵਾਲੇ ਪਾਸਿਓਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਕਰੀਬ ਦੋ ਲੱਖ ਲੋਕਾਂ ਦੇ ਨਾਲ ਟਾਕਰਾ ਹੋਇਆ ਹੈ। ਇਸ ਅੰਕੜੇ ਦੇ ਵਿੱਚ ਜਿਹੜੇ ਨੇ ਉਹ ਹਿਰਾਸਤ ਦੇ ਵਿੱਚ ਲਏ ਗਏ ਲੋਕ, ਦਾਖਲੇ ਦੇ ਲਈ ਅਯੋਗ ਮੰਨੇ ਜਾਣ ਵਾਲੇ ਤੇ ਅਮਰੀਕਾ ਤੋਂ ਕੱਢੇ ਜਾਣ ਵਾਲੇ ਵੀ ਸ਼ਾਮਿਲ ਨੇ। ਚੀਫ ਬਾਰਡਰ ਪੈਟਰੋਲਿੰਗ ਏਜੰਟ ਜਿਹੜੇ ਨੇ ਉਹ ਦੱਸਦੇ ਨੇ ਕਿ ਹਾਲ ਹੀ ਦੇ ਵਿੱਚ ਸਵੈਂਟਨ ਸੈਕਟਰ ਤੋਂ ਕਿਊਬਿਕ ਦੇ ਨਾਲ ਵਰਮੰਟ ਦੀ ਸਰਹੱਦ ਨੂੰ ਕਵਰ ਕਰਦਾ ਹੈ ਵਿੱਚ ਹੀ ਏਜੰਟਾਂ ਨੇ ਪਿਛਲੇ ਸਾਲ ਸਤਾਨਵੇਂ ਦੇਸ਼ਾਂ ਦੇ ਉੱਨੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਫੜਿਆ, ਜੋ ਕਿ ਪਿਛਲੇ ਸਤਾਰਾਂ ਸਾਲਾਂ ਦੀ ਜਿਹੜੀ ਰਲਵੀਂ ਮਿਲਵੀਂ ਗਿਣਤੀ ਤੋਂ ਵੀ ਵੱਡਾ ਅੰਕੜਾ ਹੈ। ਅਮਰੀਕੀ ਬਾਰਡਰ ਏਜੰਸੀ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੇ ਸਾਲ ਕੈਨੇਡੀਅਨ ਸਰਹੱਦ ਤੇ ਗਿਆਰਾਂ ਹਜ਼ਾਰ ਪੌਂਡ ਤੋਂ ਵੱਧ ਨਸ਼ੀਲੇ ਪਦਾਰਥ ਵੀ ਜ਼ਬਤ ਕੀਤੇ ਨੇ, ਜਿਸ ਦੇ ਵਿੱਚ ਤਰਤਾਲੀ ਪੌਂਡ ਫੈਂਟਨਿਲ ਵੀ ਸ਼ਾਮਿਲ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਆਰਸੀਐਮਪੀ ਨੇ ਮੈਕਸੀਕਨ ਡਰੱਗ ਗਿਰੋਹਾਂ ਦੇ ਨਾਲ ਸਬੰਧ ਰੱਖਣ ਵਾਲੇ ਦੋ ਵੱਡੇ ਆਪਰੇਸ਼ਨਾਂ ਦਾ ਐਲਾਨ ਕੀਤਾ ਕੀਤਾ ਸੀ। ਇਸ ਦੇ ਵਿੱਚ ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਸਰੀ ਤੋਂ ਤਿੰਨ ਗ੍ਰਿਫਤਾਰੀਆਂ ਅਤੇ ਐਫ ਬੀ ਆਈ ਦੇ ਨਾਲ ਇੱਕ ਸੰਯੁਕਤ ਆਪਰੇਸ਼ਨ, ਜਿਸ ਦੇ ਵਿੱਚ ਓਨਟਾਰੀਓ ਤੋਂ ਮੈਕਸੀਕੋ ਤੱਕ ਨੌਂ ਕੈਨੇਡੀਅਨਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹ ਸ਼ਾਮਿਲ ਨੇ। ਸਰੀ ਆਰਸੀਐਮਪੀ ਦਾ ਕਹਿਣਾ ਹੈ ਕਿ ਪਿਛਲੇ ਮਹੀਨੇ ਵੈਸਟ ਵੈਨਕੂਵਰ ਦੇ ਇੱਕ ਘਰ ਤੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਸੱਤ ਸੌ ਪੌਂਡ ਗੈਰ ਕਾਨੂੰਨੀ ਕੈਨੇਬਿਸ, ਹਥਿਆਰ, ਇੱਕ ਲੱਖ ਤੋਂ ਵੱਧ ਨਕਦੀ ਜ਼ਬਤ ਕੀਤੀ ਗਈ ਹੈ। ਮਾਊਂਟੀਜ਼ ਦਾ ਕਹਿਣਾ ਹੈ ਕਿ ਜਾਂਚ ਉਦੋਂ ਸ਼ੁਰੂ ਹੋਈ ਜਦੋਂ ਅਧਿਕਾਰੀਆਂ ਨੇ ਉੱਤਰੀ ਸਰੀ ਦੇ ਵਿੱਚ ਇੱਕ ਸ਼ਿਪਿੰਗ ਕਾਰੋਬਾਰ ਦਾ ਪਰਦਾਫਾਸ਼ ਕੀਤਾ ਤੇ ਸਤੰਬਰ ਦੇ ਵਿੱਚ ਨਾਜਾਇਜ਼ ਕੈਨਾਬਿਸ ਦੇ ਚਾਰ ਵੱਡੇ ਬਕਸੇ ਜ਼ਬਤ ਕੀਤੇ। ਉਸ ਮਹੀਨੇ ਦੇ ਬਾਅਦ ਦੇ ਵਿੱਚ ਪੁਲਿਸ ਸਥਾਨ ਤੇ ਇੱਕ ਦੂਜੀ ਖੇਪ ਨੂੰ ਰੋਕਿਆ, ਜਿਸ ਦੇ ਵਿੱਚ ਇੱਕ ਸੌ ਸੱਤਰ ਪੌਂਡ ਨਾਜਾਇਜ਼ ਕੈਨਾਬਿਸ ਸ਼ਾਮਿਲ ਸੀ। ਦਸ ਅਕਤੂਬਰ ਨੂੰ ਸਰੀ ਆਰਸੀਐਮਪੀ ਡਰੱਗ ਯੂਨਿਟ ਨੇ ਵੈਸਟ ਵੈਨਕੂਵਰ ਦੇ ਵਿੱਚ ਸਟੀਵਨਜ਼ ਡਰਾਈਵ ਦੇ ਉੱਤੇ ਇੱਕ ਘਰ ਦੇ ਵਿੱਚ ਖੋਜ ਵਾਰੰਟ ਨੂੰ ਅੰਜਾਮ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਉਨੱਤੀ ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਕੋਲੋਂ ਇੱਕ ਸੌ ਪੰਤਾਲੀ ਹਜ਼ਾਰ ਕੈਸ਼, ਇੱਕ ਹਜ਼ਾਰ ਚਾਕਲੇਟ ਜ਼ਾਈਲੋਜ਼ਾਇਬਿਨ ਬਾਰਜ਼, ਚਾਰ ਕਿਲੋਗ੍ਰਾਮ ਸਾਈਲੋਸਾਈਬਿਨ, ਸੱਤ ਸੌ ਪਾਉਂਡ ਡਰਾਈ ਕੈਨੇਬਿਸ, ਤਿੰਨ ਸ਼ਾਟਗਨਸ ਤੇ ਤਿੰਨ ਜਿਹੜਾ ਸਬ ਮਸ਼ੀਨ ਗਨਸ ਤੇ ਐਮਿਊਨਾਈਜੇਸ਼ਨ ਮਿਲੇ ਨੇ। ਸਰੀ ਆਰਸੀਐਮਪੀ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ K S M gold mine project ਨੂੰ ਗ੍ਰੀਨ ਲਾਈਟ ਦਿੱਤੀ ਗਈ ਹੈ। ਇਸ ਦੇ ਬਾਅਦ ਫਰਸਟ ਨੇਸ਼ਨਸ ਦੇ ਵੱਲੋਂ ਕੋਰਟ ਦੇ ਵਿੱਚ ਜਾਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ ਕਿ ਉਹਨਾਂ ਵੱਲੋਂ ਜੁਡੀਸ਼ੀਅਲੀ ਰਿਵਿਊ ਮੰਗਿਆ ਗਿਆ ਹੈ। ਚੈਨਲ ਪੰਜਾਬੀ ਦੇ ਵੱਲੋਂ B C ਦੇ ਮਾਈਨਿੰਗ ਤੇ ਕ੍ਰਿਟੀਕਲ ਮਿਨਰਲਸ ਡਿਪਾਰਟਮੈਂਟ ਦੇ ਮਿਨਿਸਟਰ ਜਗਰੂਪ ਬਰਾੜ ਦੇ ਨਾਲ ਇਸ ਸੰਬੰਧੀ ਖਾਸ ਗੱਲਬਾਤ ਜਾਰੀ ਕੀਤੀ ਗਈ।
ਅ, ਬਰਾੜ ਸਾਹਿਬ, ਅ, ਦੱਸਿਓ ਸਾਨੂੰ ਕਿ ਜਿਹੜਾ ਇਹ ਇੱਕ ਨਵਾਂ ਪ੍ਰੋਜੈਕਟ ਪਾਸ ਹੋਇਆ ਗੋਲਡ ਮਾਈਨ ਦਾ, ਕੀ ਹੈ ਤੇ ਇਹਦੇ ਨਾਲ ਕੀ ਫਾਇਦਾ ਤੇ ਇਹਦਾ ਜਿਹੜਾ ਕੁਛ ਰੌਲਾ ਰੱਪਾ ਜਿਹਾ ਪੈ ਰਿਹਾ ਉਹ ਕੀ ਹੈ ਜੀ?
ਜੀ, ਅ, ਬੜੀ ਖੁਸ਼ੀ ਦੀ ਗੱਲ ਹੈ ਜੀ ਬੀਸੀ ਦੇ ਲੋਕਾਂ ਵਾਸਤੇ, ਬੀਸੀ ਦੀ ਇਕਨੋਮੀ ਵਾਸਤੇ। ਪਿਛਲੇ ਹਫਤੇ ਜਿਹੜੀ ਓਸਿਸਕੋ ਡਿਵੈਲਪਮੈਂਟ ਕਾਰਪੋਰੇਸ਼ਨ ਹੈਗੀ ਹੈ, ਉਹਨਾਂ ਦਾ ਇੱਕ ਜਿਹੜਾ ਅ, ਉਹਨੂੰ ਕੈਰਬੂ ਗੋਲਡ ਮਾਈਨ ਪ੍ਰੋਜੈਕਟ ਕਹਿੰਦੇ ਆ, ਉਹ ਪ੍ਰੋਸੈਸ ਦੇ ਵਿੱਚ ਸੀਗਾ ਜੀ। ਉਹਨੂੰ ਆਪਰੇਟਿੰਗ ਪਰਮਿਟ ਦੇ ਦਿੱਤਾ ਗਿਆ ਤੇ ਉਹਦੀ ਹੁਣ ਕੰਸਟਰਕਸ਼ਨ ਜਿਹੜੀ ਉਹ ਸ਼ੁਰੂ ਹੋ ਸਕਦੀ ਹੈ। ਅ, ਇਹ ਜਿਹੜੀ ਅੰਡਰਗਰਾਉਂਡ ਮਾਈਨ ਹੈ ਜੀ, ਜਿਹੜੀ ਅ, ਕੈਰਬੂ ਅ, ਜਿਹੜਾ ਰੀਜਨਲ ਡਿਸਟ੍ਰਿਕਟ ਦੇ ਵਿੱਚ ਪੈਂਦੀ ਹੈ, ਉੱਥੇ ਇੱਕ ਟਾਊਨ ਹੈਗਾ ਬੈਲ ਟਾਊਨ, ਉਹਦੇ 'ਚ ਸਥਿਤ ਹੈਗੀ ਆ ਜਿਹੜੀ ਮਾਈਨ।
ਅੱਛਾ ਜੀ।
ਇਹਦੇ ਵਿੱਚ ਜਦੋਂ ਕੰਸਟਰਕਸ਼ਨ ਸ਼ੁਰੂ ਹੋਣੀ ਹੈ, ਲਗਭਗ ਸਾਢੇ ਸੱਤ ਸੌ ਜੌਬਾਂ ਜਿਹੜੀਆਂ ਹੈਗੀਆਂ ਉਹ ਪੈਦਾ ਹੋਣੀਆਂ। ਮਾਈਨਿੰਗ ਦੇ ਵਿੱਚ ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸ ਦਿਆਂ, ਜਿਹੜੀਆਂ ਜੌਬ ਪੈਦਾ ਹੁੰਦੀਆਂ ਨੇ ਉਹ ਕਾਫੀ ਵੈਲ ਪੇਡ ਜੌਬ ਹੁੰਦੀਆਂ ਨੇ। ਆਮ ਤੌਰ ਦੇ ਉੱਤੇ ਬਹੁਤੀਆਂ ਜੌਬ ਲੱਖ ਡਾਲਰ ਤੋਂ ਉੱਪਰ ਹੁੰਦੀਆਂ ਨੇ। ਔਰ ਇਹਦੇ 'ਚ ਸ਼ੁਰੂ ਦੇ ਵਿੱਚ ਜਿਹੜੀ ਕੰਪਨੀ ਹੈ, ਉਹਨਾਂ ਦੇ ਵੱਲੋਂ ਇੱਕ ਸੌ ਸੈਂਤੀ ਮਿਲੀਅਨ ਡਾਲਰ ਜਿਹੜੇ ਹੈਗੇ ਆ ਉਹ ਇਨਵੈਸਟ ਕੀਤੇ ਜਾਣੇ ਆ। ਜਦੋਂ ਇਹ ਆਪਰੇਸ਼ਨ ਦੇ ਵਿੱਚ ਆ ਜਾਣੀ, ਉਦੋਂ ਇਹਦੇ ਵਿੱਚ ਕੋਈ ਨੌ ਸੌ ਦਸ ਮਿਲੀਅਨ ਡਾਲਰ ਉਦੋਂ ਅ, ਇਹਦੇ 'ਚ ਇਨਵੈਸਟਮੈਂਟ ਉਹਨਾਂ ਦੇ ਵੱਲੋਂ ਕੀਤੀ ਜਾਣੀ। ਕੰਪਨੀ ਵੱਲੋਂ ਵੱਡੀ ਇਨਵੈਸਟਮੈਂਟ ਹੈ, ਇੱਕ ਬਿਲੀਅਨ ਡਾਲਰ ਦੇ ਕਰੀਬ ਇਹਦੀ ਇਨਵੈਸਟਮੈਂਟ ਇਹ ਹੈਗੀ ਹੈ ਜੀ। ਇਹਨੇ ਅ, ਜਿਹੜਾ ਆਪਣੇ ਸਫ਼ਰ ਦਰਮਿਆਨ ਜਿਹੜਾ ਲਗਭਗ ਗਿਆਰਾਂ ਲੱਖ ਟਨ, ਜਿਹਨੂੰ ਆਪਾਂ ਕਹਿੰਦੇ ਆ ਇੱਕ ਪੁਆਇੰਟ ਇੱਕ ਮਿਲੀਅਨ ਡਾਲਰ, ਇੱਕ ਪੁਆਇੰਟ ਇੱਕ ਮਿਲੀਅਨ ਟਨ ਜਿਹੜਾ ਗੋਲਡ ਹੈ, ਗੋਲਡ ਕੰਟੇਨਿੰਗ ਉਹਨੂੰ ਮੈਂ ਓਰ ਕਹਿੰਦੇ ਆ, ਮਟੀਰੀਅਲ ਤੁਸੀਂ ਕਹਿ ਲਓ, ਅ, ਹਰ ਸਾਲ ਪ੍ਰੋਸੈਸ ਕਰਨਾ ਤੇ ਸੋਲਾਂ ਸਾਲ ਇਹ ਪ੍ਰੋਸੈਸ ਹੋਣਾ ਹੈ। ਬੜੀ ਵੱਡੀ ਜਿਹੜੀ ਅ, ਸਾਡੀ ਇਕਨੋਮੀ ਵਾਸਤੇ, ਸਾਡੀ ਅ, ਲੋਕਾਂ ਵਾਸਤੇ ਇਹ ਖਬਰ ਹੈਗੀ ਹੈ ਜੀ ਕਿ ਜਿਹੜੀ ਇਹ ਮਾਈਨ ਨੂੰ ਹਰੀ ਝੰਡੀ ਮਿਲੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸ- ਕੁੱਲ ਸਤਾਰਾਂ ਮਾਈਨਾਂ ਦੇ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ ਸਾਡੇ 'ਚ ਹੈਗੀਆਂ, ਜਿਹਦੇ ਕਰਕੇ ਜਿਹੜੀ ਅ, ਉਹ ਕੁੱਲ ਮਿਲਾ ਕੇ ਉਹਨਾਂ ਦਾ ਜਿਹੜਾ ਪੋਟੈਂਸ਼ੀਅਲ ਹੈਗਾ ਬੀਸੀ ਦੇ ਵਿੱਚ ਪੰਜਾਹ ਬਿਲੀਅਨ ਡਾਲਰ ਦਾ ਪੋਟੈਂਸ਼ੀਅਲ ਹੈਗਾ ਇਨਵੈਸਟਮੈਂਟ ਦਾ ਬੀਸੀ ਦੇ ਵਿੱਚ, ਔਰ ਦਸ ਹਜ਼ਾਰ ਨੌਕਰੀ ਪੈਦਾ ਹੋ ਸਕਦੀ ਹੈ। ਇਸੇ ਕਰਕੇ ਹੈ ਕਿ ਇਹ ਇੱਕ ਵੱਡਾ ਕਾਰਨ ਹੈ ਜਿਹਦੇ ਕਰਕੇ ਪ੍ਰੀਮੀਅਰ ਈਬੀ ਸਾਹਿਬ ਨੇ ਇੱਕ ਵਿਸ਼ੇਸ਼ ਮਿਨਿਸਟਰੀ ਬਣਾਈ ਹੈ, ਤਾਂ ਕਿ ਜਿਹੜਾ ਅਸੀਂ ਇਹਦਾ ਪਰਮਿਟਿੰਗ ਪ੍ਰੋਸੈਸ ਹੈ, ਨਵੇਂ ਐਕਟ ਦੇ ਥੱਲੇ ਜਿਹਨੂੰ ਪਰਮਿਟ ਮਿਲਿਆ, ਤੇ ਇਹ ਇੱਕ ਚੰਗੀ ਖਬਰ ਹੈ ਬੀਸੀ ਦੀ ਇਕਨੋਮੀ ਵਾਸਤੇ।
ਇਹਨਾਂ ਦਿਨਾਂ ਦੇ ਵਿੱਚ ਜਿੰਨੀ ਹਲਚਲ ਇਮੀਗ੍ਰੇਸ਼ਨ ਦੀ ਮਚੀ ਹੋਈ ਹੈ, ਉਸ ਨੂੰ ਲੈ ਕੇ ਕਈ ਰਿਫਿਊਜੀ ਸਟੇਟਸ ਕਲੇਮ ਕਰਨ ਦਾ ਸੋਚ ਰਹੇ ਨੇ। ਰਿਫਿਊਜੀ ਸਟੇਟਸ ਕੌਣ ਕਲੇਮ ਕਰ ਸਕਦਾ ਹੈ, ਐਲੀਜੀਬਲ ਕੌਣ ਹੁੰਦਾ ਹੈ ਤੇ ਜੇ ਕਿਸੇ ਦੇ ਫੇਕ ਪੇਪਰ ਪਾਏ ਗਏ ਤਾਂ ਉਸ ਤੇ ਕਿਸ ਤਰ੍ਹਾਂ ਦੀ ਸਖਤੀ ਹੋ ਸਕਦੀ ਹੈ, ਇਸ ਸੰਬੰਧੀ ਜਾਣਕਾਰੀ ਦਿੱਤੀ ਇਮੀਗ੍ਰੇਸ਼ਨ ਵਕੀਲ ਬ੍ਰਿਜ ਮੋਹਨ ਨੇ।
ਜਿਵੇਂ ਹੀ ਇਮੀਗ੍ਰੇਸ਼ਨ ਤਬਦੀਲੀਆਂ ਹੋ ਰਹੀਆਂ ਨੇ ਤਾਂ ਬਹੁਤ ਜਣਿਆਂ ਨੂੰ ਇਹ ਲੱਗਦਾ ਕਿ ਇਹ ਮੌਕਾ ਹੈ, ਜੇ ਪੱਕੇ ਅਸੀਂ ਆਸਾਨੀ ਨਾਲ ਨਹੀਂ ਹੋ ਪਾ ਰਹੇ ਤਾਂ ਫਿਰ ਅਸੀਂ ਰਿਫਿਊਜੀ ਸਟੇਟਸ ਕਲੇਮ ਕਰ ਸਕਦੇ ਹਾਂ। ਰਿਫਿਊਜੀ ਕਲੇਮ ਕਰਨਾ ਕਿੰਨਾ ਕੁ ਆਸਾਨ ਹੈ ਤੇ ਕੌਣ ਐਲੀਜੀਬਲ ਹੋ ਸਕਦਾ ਹੈ, ਇਸ ਸੰਬੰਧੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਇਮੀਗ੍ਰੇਸ਼ਨ ਵਕੀਲ ਬ੍ਰਿਜ ਮੋਹਨ ਜੀ ਜੁੜੇ ਹੋਏ ਨੇ।
ਨੰਬਰ ਇੱਕ, ਕੀ ਰਿਫਿਊਜੀ ਕਲੇਮ ਕਰਨਾ ਸੌਖਾ? ਯੈਸ, ਬਹੁਤ ਸੌਖਾ। ਪਰ ਕੀ ਤੁਹਾਡਾ ਰਿਫਿਊਜੀ ਦਾ ਕੇਸ ਕਾਮਯਾਬ ਹੋਊਗਾ? That's another another question.
ਜੀ।
ਸੋ ਸਾਰਿਆਂ ਨਾਲੋਂ ਪਹਿਲਾਂ ਰਿਫਿਊਜੀ ਦੀ ਡੈਫੀਨੇਸ਼ਨ ਵੀ ਰਿਫਿਊਜੀ ਦੀ ਡੈਫੀਨੇਸ਼ਨ ਹੈ ਕੀ? ਅ, ਕੋਈ ਵੀ ਅ, ਬੰਦਾ ਜਿਹਦਾ ਆਪਣੇ ਧਾਰਮਿਕ, ਆਪਣੀ ਨਸਲ ਜਾਂ ਆਪਣੇ ਜੈਂਡਰ ਕਰਕੇ ਜੇ ਉਹਨੂੰ ਆਪਣੀ ਕੰਟਰੀ ਵਿੱਚ ਵਾਪਸ ਭੇਜ ਦਿੱਤਾ ਜਾਵੇ, ਫੋਰ ਐਗਜ਼ਾਮਪਲ ਜੇ ਕੋਈ ਗੇ ਬੰਦਾ ਨਾਈਜੀਰੀਆ ਚੋਂ ਆਇਆ ਜਾਂ you know ਤੁਹਾਡੇ ਪੋਲੀਟੀਕਲ ਵਿਊਜ਼ ਕਰਕੇ ਤੁਸੀਂ ਹੁਣ ਪੰਜਾਬ 'ਚ ਨਹੀਂ ਜਾ ਸਕਦੇ, for those kind of reason ਤੁਹਾਡੀ ਜਾਨ ਨੂੰ ਖਤਰਾ ਹੈ ਜਾਂ ਤੁਹਾਨੂੰ ਅਬਿਊਜ਼ ਕੀਤਾ ਜਾਊਗਾ, ਤੁਹਾਡੇ ਨਾਲ ਦੁਰਵਿਵਹਾਰ ਕੀਤਾ ਜਾਊਗਾ, ਤਾਂ ਤੁਸੀਂ ਡੈਫੀਨਿਟਲੀ ਆਪਣੀ ਐਪਲੀਕੇਸ਼ਨ ਜਿਹੜੀ ਹੈ ਰਿਫਿਊਜੀ ਦੀ ਤੁਸੀਂ ਦੇ ਸਕਦੇ ਹੋ। ਅ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਤੁਹਾਡੀ ਹੀਅਰਿੰਗ ਹੋਊਗੀ ਡੈਫੀਨਿਟਲੀ, ਉਸ ਦੇ ਬਾਅਦ ਇਹ ਫੈਸਲਾ ਕੀਤਾ ਜਾਊਗਾ ਕਿ ਵੀ ਤੁਸੀਂ ਵਾਕਈ ਜੈਨੂਇਨ ਰਿਫਿਊਜੀ ਹੋ ਜਾਂ ਸਿਰਫ ਟਾਈਮ ਬਾਏ ਕਰ ਰਹੇ ਹੋ।
ਕਿਹਦਾ ਰਿਫਿਊਜੀ ਕੇਸ ਬਣ ਸਕਦਾ ਤੇ ਕਿਹਦਾ ਨਹੀਂ?
You know ਜਿਹੜੇ ਜੈਨੂਇਨ ਰਿਫਿਊਜੀ ਕੇਸ ਆ ਜੀ, ਉਹ ਡੈਫੀਨਿਟਲੀ ਲੋਕ ਪੱਕੇ ਹੋ ਰਹੇ। ਸਾਡੇ ਆਫਿਸ 'ਚ almost every week we we have successful refugee hearings, yeah. ਤੁਸੀਂ ਸਾਡੀ ਵੈਬਸਾਈਟ ਤੇ ਵੀ ਜਾ ਕੇ ਪੜ੍ਹ ਸਕਦੇ ਹੋ। ਪਰ you know those are the genuine cases ਜਿੱਥੇ ਵਾਕਈ ਜੇ ਬੰਦੇ ਨੂੰ you know ਜਿੱਥੋਂ ਆਏ ਆ, ਜਿਹੜੀ ਵੀ ਕੰਟਰੀ ਚੋਂ ਆਏ ਆ, ਚਾਹੇ ਉਹ ਇੰਡੀਆ, ਪਾਕਿਸਤਾਨ, ਚਾਹੇ ਅਫਗਾਨਿਸਤਾਨ ਹੈ, ਸਪੈਸ਼ਲੀ ਜਿਹੜੀ ਆਪਣੀ ਯੂਕਰੇਨ ਵਾਰ ਲੱਗੀ ਹੋਈ ਹੈ, ਜੇ ਉੱਥੋਂ ਆ ਰਹੇ ਆ ਤਾਂ ਸਾਰੇ ਕੇਸਿਸ ਜਿਹੜੇ ਆ ਜੈਨੂਇਨ ਆ, ਉਹ ਪਾਸ ਹੋ ਰਹੇ ਆ।
ਜੀ।
ਪਰ ਜਿਹੜਾ ਸਿਰਫ ਲੋਕੀ you know ਸਿਰਫ ਇੱਕ ਟਾਈਮ ਬਾਏ ਕਰਨ ਲਈ ਕਰ ਰਹੇ ਆ ਤੇ ਅ, ਉਹਨਾਂ ਨੂੰ you know they should be very careful.
ਜੀ, ਹੁਣ ਬਹੁਤ ਸਾਰੇ ਜਿਹੜੇ ਲੋਕ ਨੇ, ਅਹ, ਜਦੋਂ ਇਮੀਗ੍ਰੇਸ਼ਨ ਤਬਦੀਲੀਆਂ ਹੋ ਰਹੀਆਂ ਨੇ, ਪੱਕੇ ਹੋਣਾ ਹੋਰ ਵੀ ਔਖਾ ਕਰ ਦਿੱਤਾ ਗਿਆ। ਇੰਟਰਨੈਸ਼ਨਲ ਸਟੂਡੈਂਟ ਇਸ ਕੈਟਾਗਰੀ ਦੇ ਵਿੱਚ ਨੇ, ਕਈ ਇੱਥੇ ਵਿਜ਼ਟਰ ਆਏ ਹੋਏ ਸੀਗੇ, ਉਹਨਾਂ ਨੂੰ ਇਹ ਲੱਗਦਾ ਵੀ ਓਕੇ, ਜੇ ਕੁਝ ਨਹੀਂ ਹੋ ਰਿਹਾ ਤਾਂ ਆਪਾਂ ਰੈਫਿਊਜੀ ਕਲੇਮ ਕਰਦੇ ਹਾਂ। ਤਾਂ ਜਦੋਂ ਇੰਨੀ ਆਸਾਨੀ ਨਾਲ ਕਹਿ ਸਕਦੇ ਆ, ਤਾਂ ਕੀ ਇੰਨਾ ਆਸਾਨ ਹੈਗਾ ਵੀ ਕੋਈ ਵੀ ਆਪਣਾ ਕੇਸ ਕਿਵੇਂ ਵੀ ਬਣਵਾ ਸਕਦਾ refugee?
I feel very sorry for them ਜੀ।
ਜੀ।
You know ਡੁੱਬਦੇ ਨੂੰ ਤਿਣਕੇ ਦਾ ਸਹਾਰੇ ਵਾਲੀ ਗੱਲ ਹੈ। You know ਅਸੀਂ ਵੀ ਜਦ you know ਪੰਤਾਲੀ ਸਾਲ ਪਹਿਲਾਂ ਜਦ ਮੈਂ ਇੰਡੀਆ ਛੱਡਿਆ ਸੀਗਾ ਤਾਂ you know I I can understand their desperation, yeah. ਪਰ by the end of the day you know ਮੈਂ ਤੁਹਾਡੇ ਸਾਰੇ ਲੱਖਾਂ ਦੀ ਤਾਦਾਦ 'ਚ ਜੋ ਤੁਹਾਡੇ ਸਰੋਤੇ ਇਸ ਵੇਲੇ ਪ੍ਰੋਗਰਾਮ ਸੁਣ ਰਹੇ ਆ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ ਕਿ ਵੀ ਉਹਨਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਇਹ ਸਿਰਫ ਇਸ ਵੇਲੇ ਇੱਕ ਪੋਲੀਟੀਕਲ ਹੌਟ ਸਪੌਟ ਬਣਿਆ ਹੋਇਆ ਤੇ ਜਿਹੜੇ you know hard working individuals ਹੈਗੇ ਆ, ਜਿਹੜੇ you know ਕੋਈ ਵੀ ਕ੍ਰਾਈਮ ਕਮਿਟ ਨਹੀਂ ਕਰ ਰਹੇ, ਸੜਕਾਂ ਤੇ you know ਟਾਇਰਾਂ ਦੀਆਂ ਚੀਕਾਂ ਨਹੀਂ ਪਵਾਉਂਦੇ ਜਾਂ ਕੁੜੀਆਂ ਨੂੰ ਨਹੀਂ ਛੇੜਦੇ ਜਾਂ ਕੋਈ ਕਿਤੇ ਗਲਤ ਗਤੀਵਿਧੀਆਂ 'ਚ ਨਹੀਂ ਇਨਵੋਲਵ ਹੁੰਦੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਣਾ। ਪਰ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ, ਜਿਹੜੇ ਜੈਨੂਇਨ ਰਿਫਿਊਜੀ ਕੇਸਿਸ ਹੈਗੇ ਆ, you know ਜਿਹੜੇ ਅਹ, ਬੰਦਿਆਂ ਨੂੰ ਜਿਹੜੀ ਕੰਟਰੀ 'ਚੋਂ ਆਏ ਆ, ਜੇ ਉੱਥੇ ਵਾਪਸ ਭੇਜ ਦਿੱਤਾ ਜਾਵੇ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਹ ਕੇਸਿਸ ਡੈਫੀਨਿਟਲੀ ਪਾਸ ਹੋ ਰਹੇ ਨੇ।
ਹਮ, ਯਾਨੀ ਕਿ ਜੇ ਕੋਈ ਇਹ ਸੋਚ ਰਿਹਾ ਵੀ ਅਸੀਂ ਜਾ ਕੇ ਕੇਸ ਬਣਵਾ ਲੈਂਦੇ ਆ ਜਾਂ ਕੁਝ ਵੀ ਹੋ ਜਾਊਗਾ, ਉਹ ਅਜਿਹਾ ਨਾ ਸੋਚਣ। ਰੈਫਿਊਜੀ ਹਰ ਕੋਈ ਨਹੀਂ ਲਗਾ ਸਕਦਾ, ਰਾਈਟ?
ਕਿਸੇ ਵੀ ਤਰੀਕੇ ਦਾ ਤੁਸੀਂ ਜੇ ਨਕਲੀ ਤਰੀਕੇ ਦੇ you know ਤੁਸੀਂ ਕੋਈ ਵੀ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਮੇਰਾ ਖਿਆਲ ਹੈ ਕਿ ਵੀ ਉਹ ਉਹ ਜਿਹੜੇ ਕੇਸ ਆ ਪਾਸ ਨਹੀਂ ਹੋਣੇ। ਸੋ you know ਜਿਹੜੇ ਜਿਹੜਾ ਆਪਣਾ ਰਿਫਿਊਜੀ ਸਿਸਟਮ ਬਣਿਆ, ਇਹ ਬਣਿਆ ਹੀ ਜੈਨੂਇਨ ਜਿਹੜੇ ਬੰਦੇ ਆ ਜਿਨ੍ਹਾਂ ਦੀ ਜਾਨ ਨੂੰ ਖਤਰਾ ਉਹਨਾਂ ਲਈ ਹੈ ਜੀ।
ਜੀ, ਹੁਣ ਕੋਈ ਇਨਸਾਨ ਹੈ, ਮਤਲਬ ਚਾਹੇ ਉਹ ਵਿਜ਼ਟਰ ਲਾ ਲਓ, ਚਾਹੇ ਫਿਰ ਇੰਟਰਨੈਸ਼ਨਲ ਸਟੂਡੈਂਟ ਜਾਂ ਕੋਈ ਵੀ ਇੱਥੇ ਆਇਆ ਹੋਇਆ ਵਰਕ ਪਰਮਿਟ ਦੇ ਉੱਤੇ, ਮੰਨ ਲਓ ਤਿੰਨ ਸਾਲ ਹੋ ਗਏ ਉਹਨਾਂ ਨੂੰ ਆਏ ਨੂੰ, ਉਦੋਂ ਤੱਕ ਉਹਨਾਂ ਦਾ ਰਿਫਿਊਜੀ ਸਟੇਟਸ ਕੁਝ ਵੀ ਨਹੀਂ ਸੀਗਾ, ਤਾਂ ਇੱਕ ਇੱਕ ਕੈਟਾਗਰੀ ਦੇ ਵਿੱਚ ਸਮਝਾਉਂਗੇ ਵੀ ਇਹ ਚੀਜ਼ ਹੈ ਵੀ ਤਿੰਨ ਸਾਲ ਤੋਂ ਤਾਂ ਤੁਹਾਡਾ ਕੋਈ ਰਿਫਿਊਜੀ ਕੁਝ ਨਹੀਂ ਤੁਹਾਨੂੰ ਇਦਾਂ ਦਾ ਹੋਇਆ, ਅਚਾਨਕ ਤੁਸੀਂ ਇਹ ਸੋਚ ਲਿਆ ਵੀ ਸਾਨੂੰ ਥ੍ਰੈਟ ਆ ਰਹੇ, ਸਾਨੂੰ ਇਹ ਹੋ ਰਿਹਾ ਤੇ ਅਸੀਂ ਰਿਫਿਊਜੀ ਕਲੇਮ ਕਰੀਏ?
You know it again depends on the facts ਜੀ, ਤੱਥਾਂ ਤੇ ਨਿਰਭਰ ਕਰਦਾ ਕਿ ਵੀ you know ਪਰ ਆਮ ਤੌਰ ਤੇ ਜਿਹੜੇ ਜੈਨੂਇਨ ਰਿਫਿਊਜੀਜ਼ ਹੈ, ਉਹ ਏਅਰਪੋਰਟ ਤੇ ਆਂਦੇ ਸਾਰ ਹੀ ਆਪਣਾ you know declare declare ਕਰਦੇ ਆ। ਪਰ ਉਹਦਾ ਇਹ ਮਤਲਬ ਨਹੀਂ ਵੀ ਤੁਸੀਂ ਬਾਅਦ ਚ ਨਹੀਂ ਕਰ ਸਕਦੇ। You know circumstances do change you know ਆ ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਯੂਕਰੇਨ ਦੀ ਵਾਰ ਹੈ, you know ਕਈ ਬੰਦੇ ਉੱਥੋਂ ਕਿਵੇਂ ਆਪਣੀ ਜਾਨ ਬਚਾ ਕੇ ਆ ਰਹੇ ਆ, ਆਪਾਂ ਰੋਜ਼ ਦੇਖਦੇ ਆ। ਆਪਣਾ ਮਿਡਲ ਈਸਟ ਕੀ ਹੋ ਰਿਹਾ। ਜੇ ਕਿਸੇ ਵੀ ਤਰੀਕੇ ਨਾਲ, you know I don't to be fact specific, ਠੀਕ ਹੈ, ਪਰ ਜੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਵੀ ਜੈਨੂਇਨ ਤਰੀਕੇ ਨਾਲ ਜੇ ਤੁਹਾਨੂੰ ਵਾਪਸ ਭੇਜ ਦਿੱਤਾ ਜਾਵੇ, ਤੁਹਾਡੀ ਜਾਨ ਨੂੰ ਖਤਰਾ ਹੈ, ਜਾਂ you know because of your political views, ਜਾਂ ਅੱਜ ਅੱਜ ਕੱਲ੍ਹ you know ਜਿਹੜੀ ਜੈਂਡਰ ਬੇਸਡ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜੀ, ਉਹਦੇ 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 ਬੇਸ ਤੇ ਲੋਕ ਬਹੁਤ ਪੱਕੇ ਹੋ ਰਹੇ ਆ। ਮੈਂ ਕਿਸੇ ਵੀ ਬੰਦੇ ਨੂੰ ਕੋਈ you know you know ਇਹ ਨਹੀਂ ਕਹੂੰਗਾ ਕਿ ਤੁਸੀਂ ਕੋਈ ਗਲਤ ਰਸਤਾ ਅਪਣਾਓ, ਪਰ ਜਿਹੜਾ ਜਿਹੜਾ you know ਜਿਹੜੇ ਲੋਕ ਇਹ ਸੋਚਦੇ ਆ ਕਿ ਵੀ ਜੇ ਆਪਾਂ ਰਿਫਿਊਜੀ ਦਾ ਕੇਸ ਅਪਲਾਈ ਕਰਤਾ ਤਾਂ ਅਸੀਂ ਬਣ ਗਏ, ਉਹਨਾਂ ਦੀ ਜਿਹੜੀ ਸੋਚ ਆ ਸਰਾਸਰ ਗਲਤ ਹੈ ਜੀ।
ਜੀ, ਹੂੰ ਹੋਰ ਨਿਯਮਾਂ ਦੇ ਵਿੱਚ ਜਿਹੜੇ ਚੇਂਜਸ ਆ ਰਹੇ ਨੇ, ਇੱਥੇ ਡੈਪੋਟੇਸ਼ਨ ਦੀਆਂ ਗੱਲਾਂ ਹੋ ਰਹੀਆਂ ਨੇ ਵੀ ਬਹੁਤ ਸਾਰੇ ਡੈਪੋਟੇਸ਼ਨਸ ਵੀ ਹੋ ਰਹੀਆਂ ਨੇ, ਕੀ ਤੁਹਾਡੇ ਜ਼ਿਹਨ ਦੇ ਵਿੱਚ ਵੀ ਜਾਂ ਤੁਹਾਡੇ ਕੋਲ ਇੱਦਾਂ ਦੇ ਕੇਸ ਆਏ ਡੈਪੋਟੇਸ਼ਨ ਵਾਲੇ?
You know ਜਿਹੜੇ ਗਲਤ ਬੰਦੇ ਆ ਜੀ, ਫੋਰ ਐਗਜ਼ਾਮਪਲ ਜੇ ਕਿਸੇ ਬੰਦੇ ਤੇ ਬਲਾਤਕਾਰ ਦਾ ਕੇਸ ਲੱਗਿਆ, ਸੌਰੀ ਕੇਸ ਬਣਿਆ, ਉਹ ਕਨਵਿਕਟ ਹੋ ਜਾਂਦਾ, ਤਾਂ ਉਹਨੂੰ ਡੈਫੀਨਿਟਲੀ ਜੀ ਅੱਜ ਕੱਲ੍ ਇਹ ਡਿਪੋਰਟ ਕਰ ਰਹੇ ਆ। ਸੋ you know ਜੇ ਤੁਸੀਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਮਿਹਨਤ ਮੁਸ਼ੱਕਤ ਕਰਨ ਵਾਲੇ ਬੰਦੇ ਹੋ, ਤਾਂ ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ। ਕੈਨੇਡੀਅਨ ਕੈਨੇਡਾ ਨੂੰ ਤੁਹਾਡੀ ਲੋੜ ਹੈ, ਤੁਹਾਨੂੰ ਕੈਨੇਡਾ ਦੀ ਲੋੜ ਹੈ, so it fits like a glove. ਪਰ ਨਾਲ ਦੀ ਨਾਲ ਆਪਣਾ ਜਿਹੜਾ ਵਤੀਰਾ ਉਹ ਵਧੀਆ ਰੱਖੋ। You know ਜੇ ਤੁਸੀਂ ਪੜ੍ਹਾਈ ਲਿਖਾਈ ਲਈ ਆਏ ਹੋ, ਆਪਣੀ ਪੜ੍ਹਾਈ ਲਿਖਾਈ ਜ਼ਰੂਰ ਕਰੋ। ਜੇ ਤੁਸੀਂ ਕੰਮ ਕਾਜ ਲਈ ਆਏ ਹੋ, ਕੰਮ ਕਾਜ ਜ਼ਰੂਰ ਕਰੋ। ਹੇਰਾ ਫੇਰੀਆਂ ਤੋਂ ਬਚੋ। ਤੇ you know ਜਿਵੇਂ ਆ ਅੰਟਾਰੀਓ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਜੀ ਜਿਹੜੀ ਆਪਣੀ ਕਾਰਾਂ ਦੀ ਚੋਰੀ ਦੀ, ਹਾਂਜੀ। ਸੋ ਉਹਨਾਂ ਗਤੀਵਿਧੀਆਂ ਚੋਂ ਅਗਰ ਤੁਸੀਂ ਬਚ ਕੇ ਰਹੋਗੇ ਤਾਂ ਮੇਰਾ ਨਹੀਂ ਖਿਆਲ ਵੀ ਕੈਨੇਡਾ ਨੇ ਕਿਸੇ ਨੂੰ ਵਾਪਸ ਭੇਜਣਾ, ਪ੍ਰੋਵਾਈਡਡ ਵੀ ਤੁਸੀਂ ਆਪਣਾ ਜਿਹੜਾ ਰੈਕੋਰਡ ਹੈ ਕਲੀਨ ਰੱਖਦੇ ਹੋ।
ਕਹਿੰਦੇ ਨੇ ਸਟ੍ਰਾਬੇਰੀ ਹਿੱਲ ਦੇ ਵਿੱਚ ਜਿਵੇਂ ਦੀਆਂ ਘਟਨਾਵਾਂ ਹੋਈਆਂ ਸੀ, ਹੁਣ ਇਹਨਾਂ ਦਿਨਾਂ ਦੇ ਵਿੱਚ ਉੱਥੇ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ, ਉੱਥੇ ਵੀ ਪੁਲਿਸ ਤੈਨਾਤ ਰਹਿੰਦੀ ਹੈ ਤੇ ਹੁਣ ਉਹ ਪਲਾਜ਼ਾ ਖਾਲੀ ਖਾਲੀ ਦਿਖਣ ਲੱਗ ਗਿਆ ਜਿਹਨੂੰ ਗੇੜੀ ਰੂਟ ਕਹਿੰਦੇ ਸੀਗੇ। ਤੇ ਦੂਜੀ ਗੱਲ ਇਹ ਹੈ ਕਿ ਟਰਾਂਸਲਿੰਕ ਉੱਥੇ ਵੀ ਕਹਿੰਦੇ ਨੇ ਕਿ ਅੱਜਕੱਲ੍ਹ ਪੁਲਿਸ ਮੁਲਾਜ਼ਮ ਜਾਂ ਸਿਕਿਉਰਿਟੀ ਵਾਲੇ ਦਿਖਾਈ ਦੇ ਰਹੇ ਨੇ, ਕੀ ਇਹ ਖਬਰ ਸੱਚ ਹੈਗੀ?
ਬਿਲਕੁਲ ਸੱਚ ਹੈ ਜੀ। You know ਅੱਜ ਅੱਜ ਕੱਲ੍ਹ ਇਹਨਾਂ ਨੇ, which is very good, you know we all want to live in safe communities, ਹੈ, ਸੋ you know ਬਿਲਕੁਲ ਹਰ ਇੱਕ ਜਗ੍ਹਾ ਤੇ ਇਹਨਾਂ ਨੇ ਆਪਣੀ ਜਿਹੜੀ ਐਬਿਲਿਟੀ ਟੂ ਆਬਜ਼ਰਵ ਵਧਾਈ ਹੋਈ ਹੈ ਪੁਲਿਸ ਵਾਲਿਆਂ ਨੇ, so I think that's good news.
ਜੀ, ਹੁਣ ਇਮੀਗ੍ਰੇਸ਼ਨ ਤਬਦੀਲੀਆਂ ਦੇ ਕਾਰਨ ਕਈ ਲੋਕ ਪਰੇਸ਼ਾਨ ਨੇ, ਕਈ ਡਰ ਰਹੇ ਨੇ, ਕਈਆਂ ਨੂੰ ਲੱਗਦਾ ਹੁਣ ਕੈਨੇਡਾ ਛੱਡਣਾ ਪੈਣਾ। ਜਿਹੜੇ ਛੱਡਣ ਦਾ ਨਹੀਂ ਵੀ ਸੋਚ ਰਹੇ, ਉਹ ਗਲਤ ਤਰੀਕੇ ਨਾਲ ਜਾਂ ਕਿਸੇ ਵੀ ਹੀਲੇ ਵਸੀਲੇ ਪੱਕੇ ਹੋਣ ਦੇ ਰਾਹ ਲੱਭ ਰਹੇ ਨੇ। ਉਹਨਾਂ ਵਾਸਤੇ ਕੋਈ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਤਾਂ ਜੀ ਸਿਰਫ ਇਹੀ ਕਹੂੰਗਾ ਕਿ ਵੀ ਜੇ ਤੁਸੀਂ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਇਸ ਕੰਟਰੀ 'ਚ ਬਸਰ ਕਰ ਰਹੇ ਹੋ, ਤੁਹਾਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ। ਇਹਨਾਂ ਨੇ ਜਿਹੜਾ ਬੰਦਿਆਂ ਨੂੰ ਡਿਪੋਰਟ ਕਰਨਾ ਜਾਂ ਮੈਸ ਡਿਪੋਰਟੇਸ਼ਨ ਹੋਣੀ ਹੈ, ਇਹ ਈਵਨ ਇੱਥੇ ਜਾਂ ਈਵਨ ਯੂਨਾਈਟਿਡ ਸਟੇਟਸ 'ਚ ਵੀ, ਇਹ ਉਹਨਾਂ ਬੰਦਿਆਂ ਨੂੰ ਕੱਢਣਾ ਜਿਨ੍ਹਾਂ ਦਾ ਪਿਛੋਕੜ ਮਾੜਾ ਜਾਂ ਜਿਨ੍ਹਾਂ ਨੇ ਇੱਥੇ ਆ ਕੇ you know violent crimes ਕੀਤੇ ਆ, you know rape ਵਗੈਰਾ ਕੀਤੇ ਆ, ਕੋਈ ਇਹੋ ਜਿਹੇ। ਜੇ- ਜੇ ਤੁਸੀਂ ਗਤੀਵਿਧੀ 'ਚ ਇਨਵੋਲਵਡ ਹੋ ਤਾਂ ਤੁਸੀਂ ਡੈਫੀਨਿਟਲੀ ਤੁਹਾਨੂੰ ਫਿਕਰਮੰਦ ਹੋਣਾ ਚਾਹੀਦਾ। ਪਰ ਜੇ ਤੁਸੀਂ ਅਮ, ਜਿਵੇਂ ਮੈਂ ਦੱਸਿਆ, ਕੋਈ ਮਿਹਨਤ ਮੁਸ਼ੱਕਤ ਕਰਨ ਵਾਲੇ ਬੰਦੇ ਹੋ ਤੇ ਮੋਸਟ ਆਫ you know ਜਿੰਨੇ ਵੀ ਆਪਣੇ ਇੰਡੀਆ ਤੋਂ ਇਮੀਗ੍ਰੈਂਟਸ ਆਏ ਆ ਜੀ, ਸਟੂਡੈਂਟਸ ਵਗੈਰਾ ਆਏ ਆ, I am very proud to say we almost ninety-five percent ਬਹੁਤ ਮਿਹਨਤ ਕਰਨ ਵਾਲੇ, ਉਹਨਾਂ ਚੋਂ ਪੰਜ ਪਰਸੈਂਟ ਜ਼ਰੂਰ ਬੈਡ ਐਪਲ ਦਾ ਜਿਹੜਾ ਕਿ ਸਾਰਿਆਂ ਦਾ ਨਾਮ ਬਦਨਾਮ ਕਰ ਰਹੇ ਆ, ਪਰ ਪਰ ਜਿਹੜੇ ਬਾਕੀ ਦੇ, most of them, they are working hard and I don't think they need to worry at all.
ਜੀ, thank you so much Brijmohan ji.
Thank you.
Thank you. So ਜਿਹੜੇ ਹਾਰਡ ਵਰਕ ਕਰਦੇ ਨੇ, ਜਿਵੇਂ ਕਿ ਬ੍ਰਿਜਮੋਹਨ ਜੀ ਨੇ ਦੱਸਿਆ ਵੀ ਉਹਨਾਂ ਨੂੰ ਡਰਨ ਦੀ ਤਾਂ ਲੋੜ ਨਹੀਂ ਹੈ। ਦੂਜਾ ਇਹ ਕਿ ਜੇ ਸਾਡੇ ਦਿਮਾਗ ਦੇ ਵਿੱਚ ਕਿਤੇ ਵੀ ਹੁੰਦਾ ਵੀ ਓਕੇ, ਕੋਈ ਹੋਰ ਹੀਲਾ ਵਸੀਲਾ ਨਹੀਂ ਲੱਭ ਰਿਹਾ, ਤਾਂ ਅਸੀਂ ਰੈਫਿਊਜੀ ਕਲੇਮ ਕਰ ਸਕਦੇ ਹਾਂ। ਸੋ ਇਸ ਗੱਲ ਦਾ ਧਿਆਨ ਜ਼ਰੂਰ ਦੇਣਾ, ਰੈਫਿਊਜੀ ਸਾਰਿਆਂ ਵਾਸਤੇ ਨਹੀਂ ਹੈ ਔਰ ਤੁਸੀਂ ਕੋਈ ਵੀ ਪੇਪਰ ਬਣਾ ਕੇ ਜੇ ਕਲੇਮ ਕਰਨ ਦੀ ਕੋਸ਼ਿਸ਼ ਕਰਦੇ ਹੋ ਤੇ ਉਹ ਫੇਕ ਕੇਸ ਪਾਇਆ ਗਿਆ ਤਾਂ ਉਹ ਅਪਰੂਵ ਨਹੀਂ ਹੋਣਾ। ਸੋ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ ਜ਼ਰੂਰੀ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅ, ਸਾਡੇ ਇੱਥੇ ਜਿਹੜੀਆਂ ਸਿਵਿਕ ਇਲੈਕਸ਼ਨਸ ਹੁੰਦੀਆਂ ਅ, ਔਰ ਉਹਨਾਂ ਸਿਵਿਕ ਇਲੈਕਸ਼ਨ ਦੇ ਵਿੱਚ ਪਿਛਲੇ ਕੋਈ ਵੀਹ ਕੁ ਸਾਲ ਤੋਂ ਨਾ ਅ, ਵੋਟ ਟੈਬੂਲੇਟਰ ਹੁੰਦੇ, ਜਿਹੜੇ ਵੋਟਾਂ ਗਿਣਨ ਵਾਲੇ ਮਸ਼ੀਨਾਂ, ਅ, ਉਹ ਵਰਤੀਆਂ ਜਾਂਦੀਆਂ ਸੀਗੀਆਂ ਔਰ ਲੋਕੀ ਖੁਸ਼ ਸੀਗੇ। ਅ, ਨਾ ਕਦੇ ਕਿਸੇ ਮਿਊਨਿਸਪੈਲਿਟੀ ਨੇ ਕਿਹਾ ਸੀਗਾ ਵੀ ਇਹ ਬਦਲਣੀਆਂ ਚਾਹੀਦੀਆਂ ਜਾਂ ਇਹਦੇ ਥਾਂ ਕੋਈ ਹੋਰ ਕਰਨਾ ਚਾਹੀਦਾ। ਪਰ ਹੋਇਆ ਕੀ ਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ, ਯੂਸੀਪੀ ਗਵਰਨਮੈਂਟ ਨੇ ਪਿਛਲੀ ਜਿਹੜੀ ਆ ਸਪਰਿੰਗ ਲੰਘ ਕੇ ਗਈ ਹੈ ਜੀ, ਉਹਦੇ ਵਿੱਚ ਉਹਨਾਂ ਨੇ ਪਾਸ ਕਰ ਦਿੱਤਾ ਤੇ ਭਾਈ ਜਿਹੜੀਆਂ ਅਗਲੀਆਂ ਵੀਹ ਸੌ ਪੱਚੀ ਦੇ ਵਿੱਚ ਮਿਊਨਿਸਪਲ ਇਲੈਕਸ਼ਨ ਹੋਣਗੀਆਂ, ਉਹਦੇ ਵਿੱਚ ਇਹ ਇਲੈਕਟ੍ਰੋਨਿਕ ਟੈਬੂਲੇਟਰ ਜਿਹੜੇ ਆ ਉਹ ਨਹੀਂ ਵਰਤੇ ਜਾਣਗੇ। ਉਹ ਕਹਿੰਦੇ ਵੀ ਜਿਵੇਂ ਪਹਿਲਿਆਂ ਸਮਿਆਂ ਵਿੱਚ ਹੋਇਆ ਕਰਦਾ ਸੀਗਾ, ਹੱਥ ਨਾਲ ਹੀ ਵੋਟਾਂ ਜਿਹੜੀਆਂ ਗਿਣੀਆਂ ਜਾਣਗੀਆਂ ਔਰ ਨਾਲ ਦੀ ਨਾਲ ਅਹ, ਜਿਹੜੇ ਅਹ, ਵੋਟਾਂ ਨੇ ਉਹ ਬਕਸਿਆਂ ਦੇ ਵਿੱਚ ਅਹ, ਹੋਣਗੀਆਂ ਔਰ ਉਹ ਅਹ, ਮੇਅਰ ਲਈ, ਕਾਉਂਸਲਰ ਲਈ ਅਹ, ਤੇ ਜਿਹੜੇ ਸਕੂਲ ਟਰਸਟੀ ਹੁੰਦੇ ਉਹਨਾਂ ਲਈ ਵੱਖਰੇ ਵੱਖਰੇ ਬਾਕਸ ਜਿਹੜੇ ਹੋਣਗੇ। ਹੁਣ ਇਹ ਸਾਰੀ ਗੱਲਬਾਤ ਨੂੰ ਇੰਪਲੀਮੈਂਟ ਕਰਨ ਲਈ ਐਕਚੁਅਲੀ ਇਹ ਆਉਂਦਾ ਜੀ ਬਿੱਲ ਵੀਹ ਦੇ ਥੱਲੇ ਜਿਹੜਾ ਪਾਸ ਕੀਤਾ ਗਿਆ ਸੀਗਾ। ਹੁਣ ਇਹ ਸਾਰੀ ਗੱਲ ਨੂੰ ਜਿੰਨੀਆਂ ਮਿਊਨਿਸਪੈਲਿਟੀਜ਼ ਹੈਗੀਆਂ ਜੀ, ਉਹਨਾਂ ਨੂੰ ਇਹਨੂੰ ਇੰਪਲੀਮੈਂਟ ਕਰਨ ਲਈ ਕਾਫੀ ਮਾਇਆ ਦੀ ਜ਼ਰੂਰਤ ਹੈ, ਜਿਹੜਾ ਕਿ ਆਲਰੇਡੀ ਬਹੁਤ ਸਾਰੀਆਂ ਜਿਹੜੀਆਂ ਮਿਊਨਿਸਪੈਲਿਟੀਜ਼ ਹੈਗੀਆਂ, ਜਿਵੇਂ ਐਡਮਿੰਟਨ ਹੀ ਹੈਗਾ ਜੀ, ਉੱਥੇ ਤਾਂ ਪਹਿਲਾਂ ਹੀ ਘਾਟਾ ਪੈ ਰਿਹਾ ਸਿਟੀ ਨੂੰ, ਪਰ ਇਹ ਖਰਚਾ ਹੁਣ ਹੋਰ ਉਹਨਾਂ ਸਿਰ ਦੱਸਿਆ ਜਾ ਰਿਹਾ ਕੋਈ ਪੰਜ ਮਿਲੀਅਨ ਡਾਲਰ ਦਾ ਖਰਚਾ ਹੋਰ ਪੈ ਜਾਣਾ। ਥੋੜੇ ਦਿਨ ਹੋਏ ਕੈਲਗਰੀ ਦੇ ਵਿੱਚ ਇੱਕ ਜਿਹੜੀ ਜੀ ਮਿਊਨਿਸਪੈਲਿਟੀ ਦੀ, ਸਾਰੀਆਂ ਮਿਊਨਿਸਪੈਲਿਟੀਜ਼ ਉੱਥੇ ਇਕੱਠੀਆਂ ਹੋਈਆਂ ਸੀ, ਉਹਨਾਂ ਨੇ ਯੂਨੈਨੀਮਸਲੀ ਇੱਕ ਮਤਾ ਪਾਸ ਕੀਤਾ ਵੀ ਆਹ ਜਿਹੜੇ ਟੈਬੂਲੇਟਰ ਹਟਾਉਣ ਵਾਲੀ ਗੱਲ ਆ ਵੀ ਇਹ ਨਾ ਤਾਂ ਕਿਸੇ ਮਿਊਨਿਸਪੈਲਿਟੀ ਨੇ ਮੰਗੇ ਸੀਗੇ ਤੇ ਨਾ ਹੀ ਇਹ ਹਟਾਏ ਜਾਣ। ਪਰ ਗੱਲ ਇਦਾਂ ਜੀ ਵੀ ਕਿ ਉਹ ਜਿਹੜੇ ਸਾਡੀ ਯੂਸੀਪੀ ਸਰਕਾਰ ਆ, ਉਹ ਕਹਿੰਦੀ ਕਿ ਦੇਖੋ, ਤੁਹਾਨੂੰ ਅਸੀਂ ਇਹ ਸਮਾਂ ਦੇ ਦਿੱਤਾ ਸੀਗਾ, ਸਪਰਿੰਗ 'ਚ ਪਾਸ ਕੀਤਾ ਤੇ ਅਗਲੇ ਅਕਤੂਬਰ ਤਾਈਂ ਤੁਹਾਡੇ ਕੋਲ ਸਮਾਂ ਹੈਗਾ ਇਹਨੂੰ ਇੰਪਲੀਮੈਂਟ ਕਰਨ ਲਈ, ਸੋ ਇਹ ਤੁਹਾਨੂੰ ਕਰਨਾ ਹੀ ਪੈਣਾ ਹੈ। ਉਹਦਾ ਕਾਰਨ ਕਿਹਾ ਜਾ ਰਿਹਾ, ਪ੍ਰੀਮੀਅਰ ਵੀ ਕਹਿੰਦੀ ਹੈ ਕਿ ਜਿਹੜੇ ਲੋਕ ਆ ਉਹ ਇਹ ਗੱਲ ਮੰਨਦੇ ਆ, ਉਹਨਾਂ ਦਾ ਲੋਕਾਂ ਦਾ ਇਹ ਚਾਹਣਾ ਹੈ ਵੀ ਜਿੱਦਾਂ ਪੁਰਾਣੇ ਢੰਗ ਤਰੀਕਿਆਂ ਦੇ ਨਾਲ ਵੋਟਾਂ ਗਿਣੀਆਂ ਜਾਂਦੀਆਂ ਸੀ, ਉਦਾਂ ਹੀ ਹੁਣ ਗਾਹਾਂ ਹੋਵੇ। ਇਸੇ ਤਰ੍ਹਾਂ ਹੀ ਰਿਕ ਮਕਾਈਵਰ ਸਾਹਿਬ ਜਿਹੜੇ ਮਿਨਿਸਟਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਲੋਕਾਂ ਦਾ ਯਕੀਨ ਬਣਦਾ ਆ ਜੇ ਉਹ ਵੋਟਾਂ ਹੱਥ ਨਾਲ ਗਿਣੀਆਂ ਜਾਂਦੀਆਂ ਆ ਤੇ ਲੋਕਾਂ ਨੂੰ ਉਹਦੇ ਵਿੱਚ, ਉਹ ਕਹਿੰਦੇ ਵੀ ਡੈਮੋਕ੍ਰੇਸੀ ਵਿੱਚ ਜਿਹੜਾ ਟਰਸਟ ਆ ਉਹ ਬਹੁਤ ਜ਼ਰੂਰੀ ਆ। ਪਰ ਜਿਹੜੀਆਂ ਮਿਊਨਿਸਪੈਲਿਟੀਜ਼ ਆ, ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਬਹੁਤ ਸਾਰੇ ਬੰਦੇ ਵੀ ਹਾਇਰ ਕਰਨੇ ਪੈਣੇ ਆ ਔਰ ਜਿਹੜਾ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਕਰਨ ਲਈ ਕਮਰੇ ਵੀ ਵੱਡੇ ਵੱਡੇ ਕਿਤੇ ਰੈਂਟ ਕਰਨੇ ਪੈਣਗੇ ਜੀ। ਸੋ ਇਸ ਕਰਕੇ ਉਹ ਕਹਿੰਦੇ ਵੀ ਸਾਡਾ ਖਰਚਾ ਜਿਹੜਾ ਕਾਫੀ ਵੱਧ ਜਾਣਾ। ਮੇਅਰ ਅਮਰਜੀਤ ਸੋਹੀ ਹੋਰਾਂ ਨੇ ਤਾਂ ਇੱਥੋਂ ਤੱਕ ਵੀ ਗੱਲ ਕਹੀ ਆ ਵੀ ਜੇ ਪ੍ਰੋਵਿੰਸ ਚਾਹੁੰਦਾ ਆ ਵੀ ਭਾਈ ਅਸੀਂ ਇਹ ਟੈਬੂਲੇਟਰ ਹਟਾਈਏ, ਤਾਂ ਉਹ ਕਹਿੰਦਾ ਫਿਰ ਉਹਨਾਂ ਨੂੰ ਖਰਚਾ ਵੀ ਚੱਕਣਾ ਚਾਹੀਦਾ ਆ। ਸੋ ਦੇਖੋ ਜੀ, ਹੁਣ ਆਉਣ ਵਾਲੇ ਸਮੇਂ ਵਿੱਚ ਕਿਹਦੀ ਗੱਲ ਪੁਗਾਈ ਜਾਂਦੀ ਹੈ, ਪਰ ਲੱਗਦਾ ਹੈ ਵੀ ਸਰਕਾਰ ਇਹ ਚਾਹੁੰਦੀ ਆ ਵੀ ਅਗਲੀ ਵਾਰੀ ਜਿਹੜੀਆਂ ਵੋਟਾਂ ਦੀ ਗਿਣਤੀ ਆ ਉਹ ਹੱਥਾਂ ਦੇ ਨਾਲ ਹੀ ਗਿਣੀਆਂ ਜਾਣ। ਉਹ ਕਹਿੰਦੇ ਵੀ ਇਹਦਾ ਇੱਕ ਕੰਮ ਇਹ ਵੀ ਸੀਗੀ ਪ੍ਰੋਬਲਮ ਵੀ ਪਿਛਲੀ ਵਾਰੀ ਜਦੋਂ ਪ੍ਰੋਵਿੰਸ਼ੀਅਲ ਇਲੈਕਸ਼ਨ ਹੋਈਆਂ, ਰਿਜ਼ਲਟ ਜਿਹੜੇ ਸੀਗੇ ਉਹਨਾਂ ਨੂੰ ਆਉਣ ਨੂੰ ਕਾਫੀ ਸਮਾਂ ਲੱਗਾ ਸੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।